ਇਸ ਤੋਂ ਬਾਅਦ ਸਰਦਾਰ ਸ਼ਾਮ ਸਿੰਘ ਘੋੜੇ ਤੇ ਹੋਏ ਸਵਾਰ ਰਨ ਤੱਤੇ ਵਿੱਚ ਪਹੁੰਚੇ। ਸਭਰਾਵੀਂ ਪਿੰਡ ਵਿੱਚ ਜਦੋਂ ਗਏ, ਉਰਲੇ ਕੰਢੇ ਉੱਤੇ ਸਭ ਤੋਂ ਪਹਿਲਾਂ ਉਹਨਾਂ ਨੇ ਸਤਾਹਠ ਤੋਪਾਂ ਦਾ ਮੁਆਇਨਾ ਕੀਤਾ ਤੇ ਸਰਦਾਰ ਨੇ ਕਿਹਾ, ਜੇ ਕਿਸਮਤ ਨੇ ਸਾਡਾ ਸਾਥ ਦਿੱਤਾ, ਇਹ ਦੂਰ ਮਾਰੂ ਤੋਪਾਂ ਦਰਿਆ ਦੇ ਉੱਚੇ ਕੰਢੇ ਉੱਤੇ ਬੀੜੀਆਂ ਹੋਈਆਂ, ਇਹਨਾਂ ਦੇ ਗੋਲੇ ਜੇ ਦੁਸ਼ਮਣ ਦੇ ਨਿਸ਼ਾਨੇ ਤੇ ਪਏ, ਕੋਈ ਵਜ੍ਹਾ ਨਹੀਂ ਅੰਗਰੇਜ਼ ਜਿੱਤ ਸਕੇ, ਕੋਈ ਵਜ੍ਹਾ ਨਹੀਂ ਅਸੀਂ ਹਾਰੀਏ। ਇਸ ਤਰ੍ਹਾਂ ਹੱਲਾਸ਼ੇਰੀ ਦੇ ਕੇ ਤੋਪਚੀਆਂ ਨੂੰ ਸਰਦਾਰ ਸ਼ਾਮ ਸਿੰਘ ਰਣ ਤੱਤੇ ਪਹੁੰਚਾ। ਉਸਨੇ ਜਾ ਕੇ ਵੇਖਿਆ ਸਿੱਖਾਂ ਨੇ ਕੱਚਾ ਕਿਲਾ ਫਤਿਹਗੜ੍ਹ ਦਾ, ਜਿਸ ਦਾ ਨਾਂ ਰੱਖਿਆ ਗਿਆ, ਉਹ ਉਸਾਰ ਲਿਆ। ਉਹਦੀ ਸੱਜੀ ਬਾਹੀ ਉੱਤੇ ਸਰਦਾਰ ਅਤਰ ਸਿੰਘ ਕਾਲਿਆਂ ਵਾਲਾ ਉੱਥੇ ਬੈਠਾ ਹੋਇਆ ਹੈ, ਖੱਬੇ ਬੰਨੇ ਸਰਦਾਰ ਰਣਜੋਧ ਸਿੰਘ ਮਜੀਠਾ ਤੇ ਦਰਮਿਆਨ ਵਿੱਚ ਤੇਜ ਸਿੰਘ ਆਪ ਖਲੋਤਾ ਹੈ। ਉਹਨੂੰ ਪਤਾ ਲੱਗਾ ਕਿ ਸਰਦਾਰ ਸ਼ਾਮ ਸਿੰਘ ਅਟਾਰੀ ਆਪ ਰਣ ਤੱਤੇ ਵਿੱਚ ਪਹੁੰਚੇ ਨੇ। ਸਵਾਗਤ ਵਾਸਤੇ ਜਾਂ ਕਹਿ ਲਓ ਬੇਈਮਾਨ ਸਰਦਾਰ ਸ਼ਾਮ ਸਿੰਘ ਦਾ ਦਿਲ ਟੋਹਣ ਵਾਸਤੇ ਉਹਨਾਂ ਦੇ ਕੋਲ ਗਿਆ। ਜਾ ਕੇ ਫਤਿਹ ਗਜਾਈ। ਸਰਦਾਰ ਸਾਹਿਬ ਨੇ ਚੜ੍ਹਦੀ ਕਲਾ ਵਿੱਚ ਉੱਤਰ ਦਿੱਤਾ ਤੇ ਫਿਰ ਪੁੱਛਿਆ, ਤੇਜ ਸਿੰਘ, ਜੰਗ ਦੀ ਕੀ ਸਿਚੁਏਸ਼ਨ ਹੋਵੇਗੀ? ਤੇ ਤੇਜ ਸਿੰਘ ਨੇ ਕਿਹਾ, ਸਰਦਾਰ ਸ਼ਾਮ ਸਿੰਘ ਜੀ, ਤੁਸੀਂ ਆਏ ਹੋ ਜੀ ਸਦਕੇ, ਪਰ ਬੜੀ ਦੇਰ ਹੋ ਚੁੱਕੀ ਹੈ। ਮੇਰਾ ਵਿਚਾਰ ਹੈ, ਤੇਜ ਸਿੰਘ ਨੇ ਕਿਹਾ ਕਿ ਆਪਾਂ ਜਿੱਤ ਨਹੀਂ ਸਕਦੇ। ਹੁਣ ਤੁਸੀਂ ਅੰਦਾਜ਼ਾ ਲਗਾਓ ਕਿ ਜਿਸ ਫੌਜ ਦਾ ਸੈਨਾਪਤੀ ਇਹ ਪਹਿਲੇ ਹੀ ਧਾਰ ਕੇ ਬੈਠਾ ਹੋਵੇ ਵੀ ਅਸੀਂ ਜਿੱਤ ਨਹੀਂ ਸਕਣਾ, ਉਹਨੂੰ ਜਿੱਤ ਮਿਲੂਗੀ ਕਿਵੇਂ? ਜਿਹੜੇ ਜਰਨੈਲ ਹਨ ਦੁਨੀਆ ਦੇ, ਉਹ ਤਾਂ ਹਾਰਾਂ ਵਿੱਚੋਂ ਵੀ ਜਿੱਤਾਂ ਲੱਭ ਲੈਂਦੇ ਨੇ ਆਪਣੇ ਸਿਰ ਦਾ ਸਦਕਾ, ਤੇ ਜਿਹੜੇ ਇਹੋ ਜਿਹੇ ਬੰਦੇ ਹੁੰਦੇ ਨੇ ਉਹ ਜਾਂਦੇ ਹੀ ਇਸ ਕੰਮ ਵਾਸਤੇ ਹਨ ਕਿ ਕੌਮ ਨੂੰ ਗੁਲਾਮ ਬਣਾਉਣਾ ਹੈ। ਜਦੋਂ ਤੇਜਾ ਸਿੰਘ ਨੇ ਇਹ ਗੱਲ ਕਹੀ, ਸਰਦਾਰ ਸ਼ਾਮ ਸਿੰਘ ਨੇ ਕਿਹਾ, ਮੈਂ ਇਹਨਾਂ ਗਿਣਤੀਆਂ ਮਿਣਤੀਆਂ ਵਿੱਚ ਪੈਣ ਵਾਲਾ ਨਹੀਂ। ਤੇਜਾ ਸਿੰਘ, ਲੜਾਈ ਹੋਵੇਗੀ, ਉਸ ਲੜਾਈ ਦਾ ਕੀ ਸਿੱਟਾ ਨਿਕਲੇਗਾ ਇਹ ਨਿਰੰਕਾਰ ਦੇ ਹੱਥ ਵਿੱਚ, ਪਰ ਇਹ ਮੈਂ ਤੈਨੂੰ ਦੱਸ ਦੇਣਾ ਕਿ ਸਰਦਾਰ ਸ਼ਾਮ ਸਿੰਘ ਕੰਡ ਨਹੀਂ ਵਿਖਾਏਗਾ, ਰਣ ਤੱਤੇ ਚੋਂ ਵਾਪਸ ਨਹੀਂ ਆਏਗਾ। ਜੇ ਮੈਂ ਇਸ ਲੜਾਈ ਨੂੰ ਜਿੱਤ ਨਾ ਸਕਿਆ ਤਾਂ ਮੈਂ ਜ਼ਿੰਦਾ ਅਟਾਰੀ ਨਹੀਂ ਪਹੁੰਚਾਂਗਾ, ਇਹ ਜ਼ਰੂਰ ਮੈਂ ਤੈਨੂੰ ਦੱਸਦਾ। ਤੇਜ ਸਿੰਘ ਨੇ ਕਿਹਾ, ਜੇ ਇੰਨਾ ਹੀ ਜਜ਼ਬਾ ਹੈ ਤਾਂ ਇਸ ਦਾ ਸਬੂਤ ਦਿਓ। ਉਹਨਾਂ ਕਿਹਾ, ਮੰਗ ਕੀ ਚਾਹੁੰਦਾ ਹੈ? ਉਸਨੇ ਕਿਹਾ, ਚਲੋ ਫੌਜੀ ਕੈਂਪ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਤੁਸੀਂ ਜਾ ਕੇ ਸਹੁੰ ਖਾਓ ਗੁਰੂ ਗ੍ਰੰਥ ਸਾਹਿਬ ਦੀ ਕਿ ਤੁਸੀਂ ਰਣ ਤੱਤੇ ਵਿੱਚੋਂ ਵਾਪਸ ਨਹੀਂ ਆਵੋਗੇ, ਤੁਸੀਂ ਪਿੱਠ ਨਹੀਂ ਵਿਖਾਓਗੇ। ਸਰਦਾਰ ਸ਼ਾਮ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖਲੋ ਕੇ ਫਤਿਹਗੜ੍ਹ ਸਭਰਾ ਦੇ ਕੱਚੇ ਕਿਲੇ ਵਿੱਚ ਕਸਮ ਖਾਧੀ ਕਿ ਹੇ ਦਸਾਂ ਪਾਤਸ਼ਾਹੀਆਂ ਦੇ ਸਰੂਪ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀਓ, ਜਾਗਦੀ ਜੋਤ, ਮੈਂ ਤੁਹਾਡੇ ਚਰਨਾਂ ਵਿੱਚ ਖਲੋ ਕੇ ਪ੍ਰਤੱਗਿਆ ਕਰਦਾ ਹਾਂ ਕਿ ਜੇ ਖਾਲਸਾ ਫੌਜ ਹਾਰ ਗਈ, ਮੈਂ ਜਿਉਂਦਾ ਅਟਾਰੀ ਵਿੱਚ ਨਹੀਂ ਪਹੁੰਚਾਂਗਾ।
ਜਦੋਂ ਤੇਜ ਸਿੰਘ ਨੇ ਇਹ ਗੱਲ ਵੇਖੀ, ਤੇਜ ਸਿੰਘ ਦਾ ਮੱਥਾ ਠਣਕਿਆ। ਉਸਨੇ ਆਖਿਆ, ਸ਼ਾਇਦ ਇਹ ਲੜਾਈ ਦਾ ਰੁਖ ਪਲਟ ਦੇਵੇ, ਜਿਹੜਾ ਅੰਗਰੇਜ਼ਾਂ ਨਾਲ ਮੈਂ ਅੰਦਰ ਖਾਤੇ ਮੁਆਹਦਾ ਕੀਤਾ ਮੇਰਾ ਪੂਰਾ ਨਾ ਹੋਵੇ। ਉਸ ਵੇਲੇ ਮੇਜਰ ਨਿਕਲਸਨ ਨੂੰ ਆਪਣਾ ਦੂਤ ਪਠਾਨ ਨੂਰਦੀਨ ਨੂੰ ਫਤਿਹਗੜ੍ਹ ਸਭਰਾਵਾਂ ਸਿੱਖਾਂ ਦੇ ਕਿਲੇ ਦਾ ਮੋਰਚਾ ਦਾ ਨਕਸ਼ਾ ਇਹ ਵਾਪਸ ਭੇਜ ਦਿੱਤਾ। ਅੰਗਰੇਜ਼ਾਂ ਨੂੰ ਦੱਸ ਦਿੱਤਾ ਕਿ ਸਿੱਖਾਂ ਦਾ ਨਕਸ਼ਾ ਇਸ ਕਿਸਮ ਦਾ ਹੈ, ਕਿੱਥੇ ਕਿੱਥੇ ਸਾਡੀਆਂ ਤੋਪਾਂ ਨੇ, ਕਿੱਥੇ ਕਿੱਥੇ ਸਾਡੇ ਘੋੜ ਚੜੇ ਨੇ, ਕਿੱਥੇ ਅਸਾਂ ਜੰਬੂਰ ਕੇ ਬੀੜੇ ਨੇ, ਕਿਹੜਾ ਹਿੱਸਾ ਸਾਡਾ ਕਮਜ਼ੋਰ ਹੈ, ਕਿਹੜਾ ਸਰਦਾਰ ਉਸ ਫਲੈਂਕ ਤੇ ਲੜ ਰਿਹਾ ਹੈ ਜਾਂ ਲੜਾਈ ਲੜੇਗਾ। ਇਹ ਸਾਰੀ ਸਾਰੀ ਰਿਪੋਰਟ ਨਿਕਲਸਨ ਨੂੰ ਭੇਜ ਦਿੱਤੀ ਇਸ ਬੇਈਮਾਨ ਤੇਜਾ ਸਿੰਘ ਨੇ। ਤੇ ਹੁਣ ਜਿਸ ਕੌਮ ਦਾ ਪ੍ਰਧਾਨ ਸੈਨਾਪਤੀ ਆਪਣੀ ਫੌਜ ਨੂੰ ਮੈਦਾਨੇ ਜੰਗ ਵਿੱਚ ਲੜਾਉਣ ਤੋਂ ਪਹਿਲਾਂ ਉਹਦੀ ਸਾਰੀ ਕਮਜ਼ੋਰੀ ਤੇ ਉਹਦਾ ਨਕਸ਼ਾ ਆਪਣੇ ਵਿਰੋਧੀਆਂ ਨੂੰ ਭੇਜ ਦੇਵੇ, ਦੱਸੋ ਉਹ ਕੌਮ ਕਿਵੇਂ ਜਿੱਤੇਗੀ, ਉਹ ਫੌਜ ਕਿਵੇਂ ਜਿੱਤੇਗੀ? ਨਹੀਂ ਸੀ ਜਿੱਤ ਸਕਦੀ। ਨਿਕਲਸਨ ਦੇ ਕੋਲ ਜਿਸ ਵੇਲੇ ਇਹ ਨਕਸ਼ਾ ਸਭਰਾਵਾਂ ਦਾ ਪਹੁੰਚ ਗਿਆ, ਉਸਨੇ ਸਮਝਿਆ ਕਿ ਤੇਜਾ ਸਿੰਘ ਜੋ ਸਾਡੇ ਨਾਲ ਵਾਅਦਾ ਕੀਤਾ ਹੈ ਉਹ ਪੂਰਾ ਕਰੇ। ਸਤਿਕਾਰਯੋਗ ਖਾਲਸਾ ਜੀ, ਮੈਦਾਨੇ ਜੰਗ ਵਿੱਚ ਸੱਤ ਫਰਵਰੀ ਅਠਾਰਾਂ ਸੌ ਛਿਆਲੀ ਈਸਵੀ ਨੂੰ ਅੰਗਰੇਜ਼ਾਂ ਨੂੰ ਅੰਬਾਲੇ ਤੋਂ ਬੜੀ ਵੱਡੀ ਫੌਜ ਦੀ ਮਦਦ ਮਿਲ ਗਈ। ਕੁਝ ਦਿਨ ਅਜਿਹੇ ਸਨ ਸਿੱਖਾਂ ਕੋਲ, ਜੇ ਉਸ ਵੇਲੇ ਕਿਤੇ ਤੇਜਾ ਸਿੰਘ ਉਹ ਦਿਨ ਜ਼ਾਇਆ ਨਾ ਕਰਦਾ, ਸਾਡਾ ਇਤਿਹਾਸ ਕਿਸੇ ਹੋਰ ਅੱਖਰ ਵਿੱਚ ਲਿਖਿਆ ਹੁੰਦਾ, ਅੱਜ ਵਰਗੀ ਗੱਲ ਨਾ ਹੁੰਦੀ। ਤੇਜਾ ਸਿੰਘ ਬੈਠਾ ਰਿਹਾ ਜਾ ਕੇ ਦਰਿਆ ਸਤਲੁਜ ਦੇ ਕੰਢੇ। ਫਿਰੋਜ਼ਪੁਰ ਦੀ ਛਾਉਣੀ ਵਿੱਚ ਅੰਗਰੇਜ਼ੀ ਫੌਜ ਕੇਵਲ ਸੱਤ ਹਜ਼ਾਰ ਦੀ ਗਿਣਤੀ ਸੀ। ਇਹਨਾਂ ਦਾ ਕਮਾਂਡਰ ਸੀ ਲਿਟਲਰ। ਇਸ ਫੌਜ ਦੇ ਕੋਲ ਬੇਅੰਤ ਸਮਾਨੇ ਜੰਗ ਸੀ। ਜੇ ਕਿਤੇ ਤੇਜਾ ਸਿੰਘ ਦੀ ਫੌਜ ਤੇਜਾ ਸਿੰਘ ਦੇ ਹੁਕਮ ਨਾਲ ਫਿਰੋਜ਼ਪੁਰ ਉੱਤੇ ਹਮਲਾ ਕਰਦੀ, ਅੰਗਰੇਜ਼ ਅੱਧਾ ਘੰਟਾ ਵੀ ਸਿੱਖਾਂ ਦਾ ਮੁਕਾਬਲਾ ਨਹੀਂ ਸੀ ਕਰ ਸਕਦੇ। ਇਹ ਸਮਾਨੇ ਜੰਗ ਸਿੱਖਾਂ ਦੇ ਹੱਥ ਆਉਂਦਾ, ਸੱਤ ਹਜ਼ਾਰ ਫੌਜ ਸਿੱਖਾਂ ਦੀ ਤਲਵਾਰ ਦੀ ਭੇਟਾ ਹੋ ਜਾਂਦੀ। ਦੂਸਰੇ ਬੰਨੇ ਜੇ ਕਿਤੇ ਰਣਜੋਧ ਸਿੰਘ ਮਜੀਠਾ, ਜਿਹੜਾ ਫਿਲੌਰ ਦੇ ਕਿਲੇ ਵਿੱਚ ਬੈਠਾ ਹੋਇਆ ਸੀ ਫੌਜ ਲੈ ਕੇ, ਜੇ ਉਹ ਖਾਲੀ ਪਏ ਲੁਧਿਆਣੇ ਉੱਤੇ ਕਬਜ਼ਾ ਕਰ ਲੈਂਦਾ, ਇੱਥੇ ਵੀ ਅੰਗਰੇਜ਼ੀ ਫੌਜ ਉਂਗਲਾਂ ਤੇ ਗਿਣਨ ਜੋਗੀ ਸੀ। ਇਧਰੋਂ ਤੇਜ ਸਿੰਘ ਫਿਰੋਜ਼ਪੁਰ ਜਿੱਤ ਕੇ ਅੱਗੇ ਵੱਧਦਾ, ਇਧਰੋਂ ਰਣਜੋਧ ਸਿੰਘ ਮਜੀਠਾ ਲੁਧਿਆਣਾ ਫਤਿਹ ਕਰਕੇ ਅੰਬਾਲੇ ਵੱਲ ਨੂੰ ਦੋਵੇਂ ਫੌਜਾਂ ਵੱਧਦੀਆਂ ਔਰ ਆਪਸ ਵਿੱਚ ਮਿਲ ਜਾਂਦੀਆਂ।
ਉਦੋਂ ਅੰਬਾਲੇ ਤੋਂ ਲੈ ਕੇ ਦਰਿਆ ਸਤਲੁਜ ਦੇ ਕੰਢੇ ਤੱਕ ਅੰਗਰੇਜ਼ਾਂ ਦੀ ਕੋਈ ਛਾਉਣੀ ਨਹੀਂ ਸੀ, ਕੋਈ ਫੌਜ ਨਹੀਂ ਸੀ, ਕੋਈ ਜ਼ਖੀਰਾ ਨਹੀਂ ਸੀ ਜਿਹੜਾ ਉਹਨਾਂ ਦੇ ਕਬਜ਼ੇ ਵਿੱਚ ਸੀ। ਹਾਂ, ਉਹਨਾਂ ਨੇ ਕੁਝ ਰਾਸ਼ਨ ਇਕੱਠਾ ਕੀਤਾ ਹੋਇਆ ਸੀ, ਕੁਝ ਅਸਲਾ ਵੀ ਇਕੱਠਾ ਕੀਤਾ ਹੋਇਆ ਸੀ। ਜੇ ਇਹ ਦੋਵੇਂ ਬੇਈਮਾਨ ਨਾ ਹੁੰਦੇ, ਲਾਲ ਸਿੰਘ, ਤੇਜ ਸਿੰਘ ਔਰ ਰਣਜੋਧ ਸਿੰਘ ਮਜੀਠਾ ਜੇ ਅੱਗੇ ਵਧੇ, ਜਿਵੇਂ ਲਾਡਵੇ ਦਾ ਅਜੀਤ ਸਿੰਘ ਸਿੱਖ ਫੌਜਾਂ ਨਾਲ ਆ ਮਿਲਿਆ ਸੀ, ਇਹ ਅੰਗਰੇਜ਼ਾਂ ਦਾ ਜ਼ਖੀਰਾ ਲੁੱਟ ਲੈਂਦੇ, ਉਹਨਾਂ ਦੇ ਹਥਿਆਰ ਖੋਹ ਲੈਂਦੇ ਔਰ ਅੰਬਾਲੇ ਤੱਕ ਪੂਰਾ ਪੰਜਾਬ ਖਾਲੀ ਪਿਆ ਸੀ ਤੇ ਫਿਰ ਦੁਨੀਆ ਦੀ ਕੋਈ ਸ਼ਕਤੀ ਅੰਗਰੇਜ਼ਾਂ ਨੂੰ ਹਾਰਨ ਤੋਂ ਨਹੀਂ ਸੀ ਬਚਾ ਸਕਦੀ। ਪਰ ਅਫਸੋਸ, ਸਾਡੇ ਮੱਥੇ ਦੀ ਤਕਦੀਰ ਫੁੱਟ ਚੁੱਕੀ ਸੀ। ਸਰਦਾਰ ਸ਼ਾਮ ਸਿੰਘ ਨੇ ਵੇਖਿਆ ਮੈਦਾਨੇ ਜੰਗ, ਦਸ ਫਰਵਰੀ ਅਠਾਰਾਂ ਸੌ ਛਿਆਲੀ ਈਸਵੀ ਦਾ ਦਿਨ ਚੜ੍ਹਿਆ, ਜਿਹੜੀ ਸੱਤ ਫਰਵਰੀ ਨੂੰ ਅੰਗਰੇਜ਼ਾਂ ਨੂੰ ਮਦਦ ਮਿਲ ਗਈ। ਅੱਠ ਫਰਵਰੀ ਨੂੰ ਵੱਡੀਆਂ ਤੋਪਾਂ ਅੰਗਰੇਜ਼ਾਂ ਕੋਲ ਬੰਬੇ ਤੋਂ ਪਹੁੰਚ ਗਈਆਂ, ਜਿਨ੍ਹਾਂ ਨੂੰ ਹਾਥੀ ਖਿੱਚਦੇ ਸਨ। ਨੌ ਤਰੀਕ ਨੂੰ ਲਾਰਡ ਰਫ ਨੇ ਔਰ ਲਾਰਡ ਹਾਰਡਿੰਗ ਨੇ ਸਭਰਾਵਾਂ ਦੇ ਮੈਦਾਨੇ ਜੰਗ ਵਿੱਚ ਮੋਰਚਾ ਬੰਦੀ ਕਰ ਲਈ। ਉਹਨਾਂ ਨੇ ਖੰਦਕਾਂ ਪੁੱਟ ਲਈਆਂ, ਮੋਰਚੇ ਬਣਾ ਲਏ। ਦਸ ਫਰਵਰੀ ਅਠਾਰਾਂ ਸੌ ਛਿਆਲੀ ਈਸਵੀ ਦਾ ਅਜੇ ਚੜ੍ਹਦੇ ਬੰਨੇ ਸੂਰਜ ਉਦੇ ਹੀ ਹੋਇਆ ਸੀ ਜਾਂ ਅੰਗਰੇਜ਼ਾਂ ਨੇ ਆਪਣੀਆਂ ਫੌਜਾਂ ਨੂੰ ਹੁਕਮ ਦਿੱਤਾ ਜੰਗ ਦਾ, ਤੋਪਾਂ ਨੂੰ ਅੱਗ ਵਿਖਾਈ ਗਈ। ਅੰਗਰੇਜ਼ਾਂ ਨੇ ਪਹਿਲ ਕੀਤੀ, ਪਹਿਲੀ ਛਲਕ ਅੰਗਰੇਜ਼ਾਂ ਦੀਆਂ ਤੋਪਾਂ ਦੇ ਗੋਲੇ ਸਿੱਖ ਬੈਟਰੀਆਂ ਤੇ ਆ ਕੇ ਪਏ। ਉਹਦੇ ਜਵਾਬ ਵਿੱਚ ਇਹਨਾਂ ਸਤਾਹਠ ਤੋਪਾਂ ਨੇ ਜਵਾਬ ਦਿੱਤਾ, ਅੰਗਰੇਜ਼ਾਂ ਦੇ ਪੈਰ ਉਖੜ ਗਏ, ਹਲਚਲ ਮਚ ਗਈ, ਬੁਰਾ ਹਾਲ ਹੋਇਆ। ਜਦੋਂ ਇਹ ਸਭ ਕੁਝ ਵੇਖਿਆ ਕਿ ਤੇਜ ਸਿੰਘ ਇਹ ਬਰਦਾਸ਼ਤ ਨਾ ਕਰ ਸਕਿਆ ਕਿ ਸਿੱਖ ਪਹਿਲੇ ਹੱਲੇ ਵਿੱਚ ਹੀ ਅੰਗਰੇਜ਼ਾਂ ਨੂੰ ਪਛਾੜ ਕੇ ਜਿੱਤ ਪ੍ਰਾਪਤ ਕਰ ਲੈਣ, ਖਾਲਸਾ ਜੀ ਉਹ ਬਿਲਾ ਵਜ੍ਹਾ ਮੈਦਾਨੇ ਜੰਗ ਵਿੱਚੋਂ ਦੌੜਨ ਵਾਸਤੇ ਤਿਆਰ ਹੋ ਗਿਆ। ਅਫਸੋਸ, ਜੇ ਸਰਦਾਰ ਸ਼ਾਮ ਸਿੰਘ ਅਟਾਰੀ ਕੋਲ ਫੌਜ ਵਧੇਰੇ ਹੁੰਦੀ, ਜਿਹੜਾ ਪੁਲ ਸਿੱਖਾਂ ਨੇ ਬੇੜੀਆਂ ਦਾ ਬਣਾਇਆ ਹੋਇਆ ਸੀ ਦਰਿਆ ਸਤਲੁਜ ਦੇ ਕੰਢੇ ਉੱਤੇ, ਜਿਹਦਾ ਪਿਛਲਾ ਪਾਸਾ ਪਿੰਡ ਸਭਰਾਵਾਂ ਵਿੱਚ, ਅਗਲਾ ਪਾਸਾ ਫਤਿਹਗੜ੍ਹ ਸਭਰਾਵਾਂ ਵਾਲੇ ਬੰਨੇ ਸੀ, ਜੇ ਇਸ ਬੇੜੀਆਂ ਦੇ ਪੁਲ ਦੀ ਰਾਖੀ ਸਿੱਖ ਫੌਜ ਕਰਦੀ ਹੁੰਦੀ ਤਾਂ ਤੇਜਾ ਸਿੰਘ ਇਹ ਪੁਲ ਨਾ ਤੋੜ ਸਕਦਾ। ਇਹ ਪੁਲ ਟੁੱਟ ਜਾਣ ਦੀ ਵਜ੍ਹਾ ਨਾਲ ਹੀ ਖਾਲਸਾ ਫੌਜਾਂ ਦਾ ਲੱਕ ਟੁੱਟਾ, ਕਿਉਂਕਿ ਗੋਲਾ ਬਾਰੂਦ ਅਸਲਾ ਕਿਸ ਤਰ੍ਹਾਂ ਵੀ ਸਤਲੁਜ ਤੋਂ ਪਾਰ ਨਹੀਂ ਸੀ ਜਾ ਸਕਦਾ। ਇਤਿਹਾਸ ਗਵਾਹ ਹੈ ਕਿ ਸਤਲੁਜ ਦਾ ਪਾਣੀ ਜਦੋਂ ਸਿੱਖ ਉਹ ਦਰਿਆ ਨੂੰ ਪਾਰ ਕਰ ਰਹੇ ਸਨ, ਉਦੋਂ ਉਹ ਬੰਦੇ ਦੇ ਗਲ ਗਲ ਸੀ। ਲੇਕਿਨ ਜਿਸ ਦਿਨ ਇਹ ਜੰਗ ਸ਼ੁਰੂ ਹੋਈ, ਪਹਾੜਾਂ ਵਿੱਚ ਸਿਆਲ ਵਿੱਚ ਕਿਤੇ ਪਿੱਛੇ ਮੀਂਹ ਪੈ ਚੁੱਕਾ ਸੀ, ਇਸ ਦਰਿਆ ਵਿੱਚ ਚੜ੍ਹਾਅ ਆਇਆ, ਇਹ ਛੇ ਇੰਚ ਪਾਣੀ ਉੱਚਾ ਹੋ ਗਿਆ, ਬੰਦੇ ਨੂੰ ਡੋਬੂ ਹੋ ਗਿਆ। ਇਹ ਵੀ ਸਿੱਖਾਂ ਦੇ ਭਾਅ ਦੀ ਮੁਸੀਬਤ ਬਣੀ। ਸਰਦਾਰ ਸ਼ਾਮ ਸਿੰਘ ਅਟਾਰੀ ਮੈਦਾਨੇ ਜੰਗ ਵਿੱਚ ਪਹੁੰਚ ਕੇ ਜਦੋਂ ਇਸ ਲੜਾਈ ਦਾ ਰੁਖ ਵੇਖ ਰਿਹਾ ਸੀ, ਸਰਦਾਰ ਰਤਨ ਸਿੰਘ ਕਾਲਿਆਂ ਵਾਲੇ ਉੱਤੇ ਹਮਲਾ ਹੋਇਆ। ਉਹਦਾ ਮੋਰਚੇ ਵਿੱਚ ਅੰਗਰੇਜ਼ ਅੱਗੇ ਧੱਸ ਆਏ, ਸਿੱਖ ਫੌਜਾਂ ਵਿੱਚ ਹਲਚਲ ਮਚੀ। ਤਾਂ ਉਸ ਵੇਲੇ ਸਰਦਾਰ ਸ਼ਾਮ ਸਿੰਘ ਅਟਾਰੀ ਆਪਣੇ ਘੋੜੇ ਤੇ ਹੋਇਆ ਸਵਾਰ, ਬੇਮਿਆਨ ਕੀਤੀ ਸ੍ਰੀ ਸਾਹਿਬ ਲਹਿਰਾ ਕੇ ਕਹਿਣ ਲੱਗਾ, ਖਾਲਸਾ ਜੀ, ਸਿੱਖੀ ਆਨ ਸ਼ਾਨ ਦੀ ਖਾਤਰ ਅੱਜ ਮਰ ਮਿਟੋ।
ਸ਼ਾਮ ਸਿੰਘ ਤਲਵਾਰ ਲਿਸ਼ਕਾਂਵਦਾ। ਸ਼ਾਮ ਸਿੰਘ ਤਲਵਾਰ ਲਿਸ਼ਕਾਂਵਦਾ, ਵਿੱਚ ਖਾਨ ਦੇ ਕਹਿੰਦਾ ਹੋਸ਼ ਸੰਭਾਲੋ ਖਾਲਸਾ, ਕਹਿੰਦਾ ਹੋਸ਼ ਸੰਭਾਲੋ ਖਾਲਸਾ। ਉਹ ਕਹਿੰਦਾ ਹੋਸ਼ ਸੰਭਾਲੋ ਖਾਲਸਾ, ਕਿਉਂ ਚੱਲੇ ਸਿੱਖੀ ਨੂੰ ਡਾਲਣਾ? ਕਿਹੜੇ ਸ਼ੌਕ ਨੂੰ ਸੀ ਤੇਗਾਂ ਚੁੱਕੀਆਂ, ਕਿਹੜੇ ਸ਼ੌਕ ਨੂੰ ਸੀ ਤੇਗਾਂ ਚੁੱਕੀਆਂ? ਉਹ ਕਿਹੜੇ ਸ਼ੌਕ ਨੂੰ ਸੀ ਤੇਗਾਂ ਚੁੱਕੀਆਂ, ਅੰਤ ਨੱਸਣਾ ਸੀ ਜਾ ਕੇ ਬੁਝਾ। ਤਾਨੇ ਦੇਵ ਦੀ ਰੂਹ ਰਣਜੀਤ ਦੀ, ਤਾਨੇ ਦੇਵ ਦੀ ਰੂਹ ਰਣਜੀਤ ਦੀ। ਉਹ ਤਾਨੇ ਦੇਵ ਦੀ ਹੈ ਰੂਹ ਰਣਜੀਤ ਦੀ, ਹਾਰ ਆਏ ਦੁਸ਼ਮਣ ਤੋਂ ਖਾ। ਹੱਥੀਂ ਪਾ ਕੇ ਗੁਲਾਮਾਂ ਦੀਆਂ ਬੇੜੀਆਂ, ਹੱਥੀਂ ਪਾ ਕੇ ਗੁਲਾਮਾਂ ਦੀਆਂ ਬੇੜੀਆਂ।
ਹੱਥੀਂ ਪਾ ਕੇ ਜ਼ੁਲਮ ਦੀਆਂ ਬੇੜੀਆਂ, ਜਿਵੇਂ ਸੋਗ ਕੀ ਕਣਕ ਗੁਆ। ਤੁਸੀਂ ਪੁੱਤਰ ਗੁਰੂ ਗੋਬਿੰਦ ਸਿੰਘ ਦੇ, ਤੁਸੀਂ ਪੁੱਤਰ ਗੁਰੂ ਗੋਬਿੰਦ ਸਿੰਘ ਦੇ। ਤੁਸੀਂ ਪੁੱਤਰ ਗੁਰੂ ਗੋਬਿੰਦ ਸਿੰਘ ਦੇ, ਦੀਪ ਸਿੰਘ ਦੇ ਹੋ ਵੀਰ ਭਰਾ। ਜਿਨ੍ਹਾਂ ਅਟਕ ਦਰਾਨੀਆਂ ਦਾ ਮਾਰ ਕੇ, ਜਿਨ੍ਹਾਂ ਅਟਕ ਦਰਾਨੀਆਂ ਦਾ ਮਾਰ ਕੇ। ਉਹ ਜਿਨ੍ਹਾਂ ਅਟਕ ਦਰਾਨੀਆਂ ਦਾ ਮਾਰ ਕੇ ਸ਼ਾਨ ਸਿੱਖੀ ਵਾਲੀ ਲਈ ਬਚਾ। ਸੂਰੇ ਪੁਗਾਉਂਦੀਆਂ ਸੂਰਿਆ, ਉਠੋ ਸੂੰਦਲਾ ਪੁਗਾਉਂਦੀਆਂ ਸੂਰਿਆ। ਉਹ ਉਠੋ ਸੂੰਦਲਾ ਪੁਗਾਉਂਦੀਆਂ ਸੂਰਿਆ, ਦਿਓ ਵੈਰੀਆਂ ਦੇ ਫੱਟੜ ਵਿਛਾ। ਸ਼ਾਨ ਖਾਲਸੇ ਦੀ ਨਾਲ ਪੰਜਾਬ ਦੇ, ਸ਼ਾਨ ਖਾਲਸੇ ਦੀ ਨਾਲ ਪੰਜਾਬ ਦੇ। ਸ਼ਾਨ ਖਾਲਸੇ ਦੀ ਨਾਲ ਪੰਜਾਬ ਦੇ, ਕਿਤੇ ਥਾਂ ਨਾ ਦਿਓ ਦਿਲ ਮਾਰ। ਮਰਨਾ ਦੇਸ਼ ਲਈ ਭਲਾ ਹੈ ਸੀਤਲਾ, ਮਰਨਾ ਦੇਸ਼ ਲਈ ਭਲਾ ਹੈ ਸੀਤਲਾ।
ਉਹ ਮਰਨਾ ਦੇਸ਼ ਲਈ ਬੜਾ ਹੈ ਸੀਤਲਾ, ਨੌ ਰੁੱਤ ਤੋਂ ਸ਼ਹੀਦੀਆਂ ਦੇ ਪਾ ਮੇਰੇ ਪਿਆਰਿਆ ਸਾਹਿਬਾ। ਹੋ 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 ਕਰਮਾਂ ਵਾਲਿਓ।